ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਗ੍ਰੰਥ ਨੰਬਰ ਚੌਵੀ, ਸਤਾਈ ਜੇਠ ਛਿਆਨਵੇਂ ਸੰਮਤ ਗਿਆਰਾਂ, ਦੇਵੀ ਸਿੰਘ ਦੇ ਗ੍ਰਹਿ ਪਿੰਡ ਮੱਗੋਵਾੜੀ, ਜ਼ਿਲ੍ਹਾ ਜੰਮੂ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਨਾਰਦ ਕਹੇ ਅਵਤਾਰ ਪੈਗੰਬਰ ਗੁਰੂ ਵੇਖੋ ਨਿਗਾਹ ਨਾਲ ਗਹਿਰੀ, ਗਹਿਰ ਗੰਭੀਰ ਬੇਨਜ਼ੀਰ ਧਿਆਨ ਲਗਾਈਆ। ਤੇ ਨਾਰਦ ਜੀ ਜਿਹੜੇ ਆ ਉਹ ਕੀ ਕਹਿ ਰਹੇ ਆ ਗੁਰੂਆਂ, ਅਵਤਾਰਾਂ, ਪੀਰ ਪੈਗੰਬਰਾਂ ਨੂੰ ਕਿ ਬੜੇ ਧਿਆਨ ਨਾਲ ਇਹ ਮਾਤ ਲੋਕ ਵੱਲ ਦੇਖੋ, ਕਿਉਂਕਿ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਉਹ ਵੀ ਸਾਰਾ ਕੁਛ ਬੜੇ ਧਿਆਨ ਨਾਲ ਦੇਖ ਰਿਹਾ ਹੈ। ਤੁਹਾਡੇ ਸਿੱਖ ਮੁਰੀਦ ਪਰਮ ਪੁਰਖ ਦੇ ਬਣ ਗਏ ਵੈਰੀ, ਮਿੱਤਰੋ ਨਾਮ ਸੰਗ ਨਾ ਕੋਈ ਰਖਾਈਆ। ਤੇ ਅਕਾਲ ਪੁਰਖ ਵੇਖ ਰਿਹਾ ਸਭ ਨੂੰ, ਤੇ ਨਾਰਦ ਜੀ ਕਹਿ ਰਹੇ ਆ ਕਿ ਜਿਹੜੇ ਤੁਹਾਡੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੂੰ ਕਹਿ ਰਹੇ ਆ ਕਿ ਜਿਹੜੇ ਤੁਹਾਡੇ ਸਿੱਖ ਮੁਰੀਦ ਆ, ਜਿਹੜੇ ਤੁਹਾਡੇ ਚੇਲੇ ਸੀ, ਜਿਹੜੇ ਸਿੱਖ ਸੀ, ਉਹ ਕੀ ਹੋ ਗਿਆ? ਅਕਾਲ ਪੁਰਖ ਦੇ ਵੈਰੀ ਹੋ ਗਏ। ਤੇ ਮਿੱਤਰੋ ਨਾਮ ਸੰਗ ਨਾ ਕੋਈ ਰਖਾਈਆ, ਤੇ ਉਸ ਪਰਮੇਸ਼ਰ ਦਾ ਨਾਮ ਜਿਹੜਾ ਕਿਸੇ ਦੇ ਵੀ ਕੋਲ ਨਹੀਂ ਹੈਗਾ। ਕੋਈ ਪੇਂਡੂ ਤੇ ਕੋਈ ਦਿਸੇ ਸ਼ਹਿਰੀ, ਸ਼ਰ੍ਹਾ ਨੇ ਸਾਰੇ ਕੀਤੇ ਕਸਾਈ। ਤੇ ਚਾਹੇ ਉਹ ਦੇਖਣ ਨੂੰ ਕਿਸੇ ਤਰ੍ਹਾਂ ਦੇ ਵੀ ਆ, ਚਾਹੇ ਉਹ ਪੇਂਡੂ ਲਿਬਾਸ ਦੇ ਨੇ, ਚਾਹੇ ਸ਼ਹਿਰੀ ਲਿਬਾਸ ਦੇ ਨੇ, ਸਾਰੇ ਜਿਹੜੇ ਕੀ ਆ ਸ਼ਰ੍ਹਾ 'ਚ ਪੈ ਗਏ, ਲੜਾਈ ਝਗੜੇ 'ਚ ਪੈ ਗਏ ਨੇ। ਮਨ ਮਨਸਾ ਸਭ ਦੇ ਅੰਦਰ ਵਰਤੀ ਕਹਿਰੀ, ਨਵ ਸੱਤ ਨਜ਼ਰੀ ਆਈ ਆ। ਤੇ ਸਾਰੇ ਸਾਰਿਆਂ ਦੇ ਮਨ ਵਿੱਚ ਕੀ ਹੈਗਾ ਵਾ? ਕਹਿਰ ਹੀ ਵਰਤਿਆ ਹੋਇਆ ਵਾ ਕਿ ਮਨ ਦੇ ਵਿੱਚ ਕਿਸੇ ਦੇ ਵੀ ਕੋਈ ਵੀ ਪਰਮੇਸ਼ਰ ਦਾ ਨਾਮ ਨਹੀਂ ਹੈਗਾ। ਜੋ ਪਰਮੇਸ਼ਰ ਨੇ ਸਾਨੂੰ ਬ੍ਰਹਮਤ ਦਿੱਤੀ ਹੈ ਕਿ ਸ਼ਾਂਤ ਰਹਿਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਰਹਿਣਾ ਆ, ਉਹ ਸਾਰਾ ਕੁਛ ਕਿਤੇ ਨਜ਼ਰ ਨਹੀਂ ਆ ਰਿਹਾ। ਸਾਡੇ ਮਨ ਵਿੱਚ ਹਮੇਸ਼ਾ ਹੀ ਸਾਨੂੰ ਇੱਕ ਦੂਜੇ ਵੱਲ ਵੇਖ ਕੇ ਗੁੱਸਾ ਤੇ ਕਹਿਰ ਹੀ ਆਉਂਦਾ ਰਹਿੰਦਾ ਹੈ। ਤੇ ਇਹ ਸਭ ਜਗ੍ਹਾ ਤੇ ਨਵ ਸੱਤ ਕਿ ਹਰ ਜਗ੍ਹਾ ਤੇ ਸਭ ਧਰਤੀ ਤੇ ਲੋਕ ਮਨ ਤੇ ਸਾਨੂੰ ਇਹੀ ਨਜ਼ਰ ਆ ਰਿਹਾ।
ਸਭ ਦੀ ਅੰਦਰੋਂ ਵਾਸਨਾ ਹੋ ਗਈ ਜ਼ਹਿਰੀ, ਵਿਸ ਕੂੜ ਰੂਪ ਚੜ੍ਹਾਈ ਆ। ਦੀਨ ਦੁਨੀ ਸਰਵਣਾ ਨਾਲ ਹੋ ਗਈ ਬਹਿਰੀ, ਧੁਰ ਦਾ ਹੁਕਮ ਸੁਣਨ ਕੋਈ ਨਾ ਪਾਈਆ। ਤੇ ਪਰਮੇਸ਼ਰ ਨੇ ਜਿਹੜਾ ਹੁਕਮ ਦੇ ਕੇ ਭੇਜਿਆ ਸੀਗਾ ਕਿ ਉਹ ਪਰਮੇਸ਼ਰ ਨੇ ਲੋਕ ਮਾਤ ਵਿੱਚ ਕਿਹਾ ਸੀ ਕਿ ਸਾਰੇ ਜਿਹੜੇ ਪਰਮੇਸ਼ਰ ਦੇ ਹੁਕਮ ਵਿੱਚ ਰਹਿਣ, ਪਰ ਕੀ ਹੋ ਗਿਆ ਕਿ ਸਾਰਿਆਂ ਦੀ ਅੰਦਰੋਂ ਵਾਸਨਾ ਜਿਹੜੀ ਹੈ ਕਿ ਸਾਰਿਆਂ ਦਾ ਅੰਦਰੋਂ ਮਨ ਜਿਹੜਾ ਹੈ ਉਹ ਜ਼ਰੀ ਜ਼ਹਿਰ ਨਾਲ ਭਰ ਗਿਆ ਤੇ ਜਿਹੜੇ ਵਿਕਾਰਾਂ ਦਾ ਕੂੜ ਜਿਹੜਾ ਸਾਡੇ ਉੱਪਰ ਚੜ੍ਹ ਗਿਆ ਹੈ। ਇਸ ਕਰਕੇ ਪਰਮੇਸ਼ਰ ਦਾ ਜਿਹੜਾ ਧੁਰ ਦਾ ਹੁਕਮ ਉਹਨੇ ਸਾਨੂੰ ਦਿੱਤਾ ਸੀ, ਉਹ ਕਿਸੇ ਨੂੰ ਵੀ ਸੁਣ ਨਹੀਂ ਰਿਹਾ ਤੇ ਸਾਰੇ ਇੰਜ ਲੱਗ ਰਹੇ ਨੇ ਕਿ ਜਿਵੇਂ ਉਹ ਬਹਿਰੇ ਹੋ ਗਏ ਨੇ ਕਿ ਉਹਨਾਂ ਨੂੰ ਸੁਣ ਹੀ ਨਹੀਂ ਰਿਹਾ। ਉਹ ਵੇਖੋ ਨਿਗਾਹ ਮਾਰੋ ਧਰਮ ਲਾ ਬੈਠਾ ਕਚਹਿਰੀ, ਚਿੱਤਰ ਗੁਪਤ ਭੱਜੇ ਵਾਹੋ ਦਾਈ ਆ। ਤੇ ਨਾਰਦ ਕਹਿ ਰਿਹਾ ਕਿ ਉੱਧਰ ਵੇਖੋ ਕਿ ਧਰਮਰਾਜ ਨੇ ਵੀ ਆਪਣੀ ਕਚਹਿਰੀ ਲਾਈ ਹੋਈ ਹੈ ਤੇ ਜਿਹੜਾ ਚਿੱਤਰਗੁਪਤ ਆ ਉਹ ਵੀ ਇੱਧਰ ਉੱਧਰ ਭੱਜ ਰਿਹਾ ਕਿ ਜੋ ਵੀ ਅਸੀਂ ਕਰ ਰਹੇ ਹਾਂ, ਜੋ ਵੀ ਅਸੀਂ ਰੋਜ਼-ਰੋਜ਼ ਕਰਦੇ ਹਾਂ, ਚਿੱਤਰਗੁਪਤ ਉਹਦੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਆ ਉਹ ਧਰਮਰਾਜ ਕੋਲ ਜਿਹੜਾ ਪੇਸ਼ ਕਰਦਾ ਹੈ। ਤੇ ਇਸ ਕਰਕੇ ਪਰ ਜਿਹੜਾ ਧਰਮਰਾਜ ਆ ਉਹਨੇ ਵੀ ਆਪਣੀ ਕਚਹਿਰੀ ਲਾਈ ਹੋਈ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦਾ ਹੁਕਮ ਇੱਕ ਵਰਤਾਈ ਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੂੰ ਕਿਰਪਾ ਕਰ ਤੇ ਸਾਨੂੰ ਸੱਚਾ ਵਰ ਦੇ ਤੇ ਆਪਣੇ ਸੱਚ ਦਾ ਹੁਕਮ ਵਰਤਾ। ਨਾਰਦ ਕਹੇ ਅਵਤਾਰ ਪੈਗੰਬਰ ਗੁਰੂਓ, ਕਲਯੁਗ ਵੇਖੋ ਘਟਾ ਕਾਲੀਆਂ, ਕਲ ਕਾਤੀ ਕੀ ਆਪਣਾ ਖੇਲ ਖਿਲਾਈ ਆ। ਤੇ ਨਾਰਦ ਕੀ ਕਹਿ ਰਿਹਾ ਗੁਰੂਆਂ ਪੀਰ ਪੈਗੰਬਰਾਂ ਨੂੰ ਕਿ ਕਲਯੁਗ ਵਿੱਚ ਜਿਹੜੀ ਵਿਕਾਰਾਂ ਦੀ ਕਾਲੀ ਘਟਾ ਜਿਹੜੀ ਉਹ ਚੜ੍ਹੀ ਹੋਈ ਆ ਤੇ ਇਹ ਦੇਖੋ ਹੁਣ ਅੱਗੇ ਆਪਣਾ ਕੀ ਖੇਲ ਵਿਖਾ ਰਹੀ ਹੈ। ਤੁਹਾਡੀਆਂ ਮੰਜ਼ਲਾਂ ਲੱਗ ਲੰਘ ਗਈਆਂ ਬਾਹਲੀਆਂ, ਅੱਗੇ ਪੰਧ ਨਜ਼ਰ ਕੋਈ ਨਾ ਆਈ ਆ। ਬਿਨਾਂ ਹੱਥਾਂ ਮਾਰੋ ਤਾਲੀਆਂ, ਖਾਲੀ ਹੱਥ ਦਿਓ ਜਣਾਈ ਆ। ਤੇ ਨਾਰਦ ਜਿਹੜਾ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਕੀ ਕਹਿ ਰਿਹਾ ਕਿ ਤੁਹਾਨੂੰ ਹੁਣ ਤੁਹਾਡੇ ਹੱਥ ਵੀ ਖਾਲੀ ਹੋ ਗਏ ਆ, ਇਸ ਕਰਕੇ ਤੁਸੀਂ ਵੀ ਤੁਹਾਡੀਆਂ ਮੰਜ਼ਿਲਾਂ ਵੀ ਜਿਹੜੀਆਂ ਬਹੁਤ ਅੱਗੇ ਲੰਘ ਗਈਆਂ ਆ, ਪਰ ਇੱਥੇ ਮਾਤ ਲੋਕ ਵਿੱਚ ਕੋਈ ਵੀ ਫਰਕ ਨਹੀਂ ਪਿਆ। ਇਸ ਕਰਕੇ ਤਾਂ ਤੁਸੀਂ ਵੀ ਤੁਹਾਡੇ ਹੱਥ ਵੀ ਜਿਹੜੇ ਹੁਣ ਖਾਲੀ ਆ, ਇਸ ਕਰਕੇ ਆਪਣੇ ਖਾਲੀ ਹੱਥ ਜਿਹੜੇ ਉਹ ਦੱਸ ਦਿਓ ਕਿ ਸਾਡੇ ਹੱਥ 'ਚ ਕੁਛ ਨਹੀਂ ਹੈਗਾ। ਬੂਟੇ ਸੁੱਕਦੇ ਜਾਂਦੇ ਤੁਹਾਡੇ ਧਰਮ ਦੇ ਮਾਲੀਆਂ, ਅੰਮ੍ਰਿਤ ਮੇਘ ਨਾ ਕੋਈ ਬਰਸਾਈ ਆ। ਸ਼ਰ੍ਹਾ ਦੀਆਂ ਧਰ ਧਰਤੀਆਂ ਹੋਣੀਆਂ ਕਾਲੀਆਂ, ਖਾਲਕ ਰੰਗ ਨਾ ਕੋਈ ਚੜ੍ਹਾਈ ਆ। ਤੇ ਜਿਹੜੇ ਧਰਮ ਦੇ ਮਾਲੀਆਂ ਨੇ ਬੂਟੇ ਲਗਾਏ ਸੀ ਉਹ ਸਾਰੇ ਕੀ ਆ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਅੰਮ੍ਰਿਤ ਮੇਘ ਤੋਂ ਬਿਨਾਂ, ਕਿਉਂਕਿ ਕੋਈ ਅੰਮ੍ਰਿਤ ਮੇਘ ਦੀ ਬਰਸਾਤ ਨਹੀਂ ਹੋ ਰਹੀ, ਇਸ ਕਰਕੇ ਉਹ ਵੀ ਸਾਰੇ ਸੁੱਕ ਰਹੇ ਆ। ਤੇ ਸਾਰੇ ਬੰਨੇ ਕੀ ਆ, ਲੜਾਈ ਝਗੜਾ ਪਿਆ ਹੋਇਆ ਤੇ ਕਿਸੇ ਨੂੰ ਵੀ ਪਰਮੇਸ਼ਰ ਦਾ ਨਾਮ ਜਿਹੜਾ, ਪਰਮੇਸ਼ਰ ਦਾ, ਦਾ ਰੰਗ ਜਿਹੜਾ ਉਹ ਕਿਸੇ ਤੇ ਵੀ ਨਹੀਂ ਚੜ੍ਹ ਰਿਹਾ।
ਧਰਮ ਬੀਜ ਬੀਜੇ ਕੋਈ ਨਾ ਹਾਲੀਆਂ, ਸਤ ਵਸਤ ਨਾ ਕੋਈ ਟਿਕਾਈਆ। ਧਰਮ ਦੇ ਜ਼ਿਮੀਂਦਾਰੋ, ਤੁਹਾਡੀਆਂ ਚੁੱਕੇ ਨਾ ਕੋਈ ਪੰਜਾਲੀਆਂ, ਪੰਜਾਂ ਵੰਡ ਨਾ ਕੋਈ ਵੰਡਾਈ ਆ। ਤੇ ਧਰਮ ਦਾ ਬੀਜ ਜਿਹੜਾ ਇੱਕ ਪਰਮੇਸ਼ਰ ਦੀ ਬ੍ਰਹਮਤ ਦਾ ਬੀਜ ਜਿਹੜਾ ਉਹ ਕਿਤੇ ਵੀ ਨਹੀਂ ਮਿਲ ਰਿਹਾ, ਨਾ ਕੋਈ ਬੀਜ ਰਿਹਾ ਹੈ ਤੇ ਕਿਤੇ ਵੀ ਕੋਈ ਵੀ ਸੱਤ ਦਾ ਨਾਮ ਜਿਹੜਾ ਉਹ ਕਿਸੇ ਦੇ ਅੰਦਰ ਵੀ ਨਹੀਂ ਹੈਗਾ। ਇਸ ਕਰਕੇ ਧਰਮ ਦੇ ਜ਼ਿਮੀਂਦਾਰੋ, ਗੁਰੂਓ, ਪੀਰ ਪੈਗੰਬਰੋ, ਕਿ ਤੁਹਾਡਾ ਵੀ ਕਹਿਣਾ ਕੋਈ ਵੀ ਨਹੀਂ ਮੰਨ ਰਿਹਾ। ਕਲਯੁਗ ਕੂੜ ਕੁੜਿਆਰ ਜੀਜੇ ਵੇਖੋ ਜਗਤ ਸਾਲੀਆਂ, ਨੇਤਰ ਨੈਣ ਨੈਣ ਤਕਾਈ ਆ। ਤੇ ਕਲਯੁਗ ਵਿੱਚ ਕੀ ਆ ਕਿ ਰਿਸ਼ਤੇ ਨਾਤੇ ਜਿਹੜੇ ਉਹ ਵੀ ਜਿਹੜੇ ਆ ਉਹ ਵੀ ਭ੍ਰਿਸ਼ਟ ਹੋ ਗਏ ਆ, ਕਿ ਜੀਜੇ ਜਿਹੜੇ ਸਾਲੀਆਂ ਨੂੰ ਗਲਤ ਨਿਗਾਹ ਨਾਲ ਵੇਖਦੇ ਆ। ਇਸ ਕਰਕੇ ਜਿਹੜੇ ਨੇਤਰ ਨੈਣ ਨੈਣ ਤਕਾਈ ਆ, ਕਿ ਜਿਹੜੇ ਨੇਤਰ ਨੈਣ ਆ ਸਾਡੇ ਉਹਨਾਂ ਵਿੱਚ ਵੀ ਵੇਖਣ 'ਚ ਫਰਕ ਆ ਗਿਆ। ਪੁਰਖ ਅਕਾਲਾ ਦੀਨ ਦਿਆਲਾ ਸਭ ਨੂੰ ਕਰਨ ਵਾਲਾ ਦਿਵਾਲੀਆ ਦਿਵਾਲੇ ਸਭ ਦੇ ਰਿਆ ਕਢਾਈ ਆ। ਤੇ ਇਸ ਕਰਕੇ ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਆ, ਕਿਉਂਕਿ ਸਾਰਾ ਜਿਹੜਾ ਉਹ ਕਹਿੰਦੇ ਸਾਡਾ ਜਿਹੜਾ ਪੰਧ ਆ ਉਹ ਬਹੁਤ ਖਤਮ ਹੋ ਗਿਆ ਤੇ ਨੇੜੇ ਰਹਿ ਗਿਆ ਬਹੁਤ। ਇਸ ਕਰਕੇ ਐਂਡ ਤੇ ਫਿਰ ਜੇ ਅਸੀਂ ਇੱਦਾਂ ਹੀ ਕਰਦੇ ਰਵਾਂਗੇ, ਵਿਕਾਰਾਂ 'ਚ ਹੀ ਫਸੇ ਰਵਾਂਗੇ, ਤੇ ਪਰਮੇਸ਼ਰ ਜਿਹੜਾ ਉਹ ਕੀ ਕੱਢੂਗਾ, ਸਾਡਾ ਦਿਵਾਲਾ ਹੀ ਕੱਢੂਗਾ, ਕਿ ਸਾਡੀ ਕੋਈ ਵੀ ਸਾਡੇ ਪੱਲੇ ਕੁਛ ਨਹੀਂ ਰਹੂਗਾ। ਯੋਧੇ ਸੂਰਬੀਰ ਬਣ ਕੇ ਆਪਣੀਆਂ ਬੰਨੋ ਰੁਮਾਲੀਆਂ, ਰੂਹ ਬੁੱਤ ਸੰਗ ਮਿਲਾਈ ਆ। ਤੇ ਇਸ ਕਰਕੇ ਸਾਰਿਆਂ ਨੂੰ ਪਰਮੇਸ਼ਰ ਨੇ ਕੀ ਹੁਕਮ ਦਿੱਤਾ ਅਕਾਲ ਪੁਰਖ ਨੇ ਕਿ ਸਾਰੇ ਯੋਧੇ ਸੂਰਬੀਰ ਬਣੋ, ਆਪਣੇ ਆਪ ਨੂੰ ਪਛਾਣੋ ਤੇ ਆਪਣੇ ਆਪ ਨੂੰ ਪਛਾਣ ਕੇ ਕੀ ਕਰੋ, ਆਪਣੇ ਆਪ ਨੂੰ ਸਟਰੋਂਗ ਕਰਕੇ ਆਪਣੇ ਆਪ ਨੂੰ ਪਛਾਣੋ। ਆਪਣਾ ਰੂਹ ਤੇ ਬੁੱਤ ਜਿਹੜਾ ਉਹ ਇਹ ਨਹੀਂ ਕਿ ਸਾਡੇ ਅਸੀਂ ਕਿਸੇ ਦੇ ਆਖੇ ਲੱਗ ਕੇ ਜੋ ਵੀ ਕਰਨਾ, ਜੋ ਵੀ ਕਰਨਾ ਸਾਡੇ ਰੂਹ ਤੇ ਬੁੱਤ ਦੀ ਆਪਸ ਵਿੱਚ ਸ਼ਮੂਲੀਅਤ ਹੋਣੀ ਚਾਹੀਦੀ ਹੈ। ਰੂਹ ਬੁੱਤ ਸੰਗ ਮਿਲਾਈਆ, ਜਲਵੇ ਨੂਰ ਜਣਾਓ ਜਲਾਲੀਆਂ, ਜ਼ਾਹਰ ਜ਼ਹੂਰ ਕਰੋ ਰੁਸ਼ਨਾਈ ਆ। ਤੇ ਆਪਣੇ ਆਪ ਨੂੰ ਪ੍ਰਗਟ ਕਰੋ, ਤੁਸੀਂ ਆਪਣੇ ਆਪ ਨੂੰ ਵੀ ਪਰਮੇਸ਼ਰ ਨਾਲ ਜੋੜੋ, ਪਰਮੇਸ਼ਰ ਦੀ ਬ੍ਰਹਮਤ ਨਾਲ ਜੋੜੋ। ਫਲ ਵੇਖੋ ਆਪਣੀ ਆਪਣੀ ਡਾਲੀਆਂ, ਮਜ਼ਹਬ ਦੀਨ ਖੋਜ ਖੁਜਾਈ ਆ। ਤੇ ਤੁਸੀਂ ਆਪਣਾ ਆਪਣਾ ਲੇਖਾ ਜੋਖਾ ਵੇਖੋ ਕਿ ਆਪਾਂ ਆਪਣੇ ਅੰਦਰੋਂ ਝਾਤੀ ਮਾਰ ਕੇ ਦੇਖੀਏ ਕਿ ਆਪਾਂ ਕੀ ਕਰ ਰਹੇ ਹਾਂ। ਚਿੱਲਾ ਰਿਹਾ ਕਿਸੇ ਨਾ ਚਾਲੀਆਂ, ਚਾਰ ਕੁੰਟ ਕੁਰਲਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਸੱਚ ਦਾ ਹੁਕਮ ਇੱਕ ਸੁਣਾਈ ਆ। ਨਾਰਦ ਕਹੇ ਅਵਤਾਰ ਪੈਗੰਬਰ ਗੁਰ ਤੱਕੋ ਦੀਨ ਦੁਨੀ ਦੀ ਕਰਨੀ, ਕਰਤਾ ਪੁਰਖ ਰਿਆ ਜਨਾਈ ਆ। ਸੱਚ ਦੀ ਮਰੇ ਕੋਈ ਨਾ ਮਰਨੀ, ਮਰ ਜੀਵਤ ਰੂਪ ਨਾ ਬਦਲਾਈ ਆ। ਤੇ ਹੇ ਪਰਮੇਸ਼ਰ, ਸਾਡੇ ਤੇ ਕਿਰਪਾ ਕਰ ਤੇ ਤੂੰ ਸਾਡੇ ਤੇ ਸੱਚ ਦਾ ਹੁਕਮ ਸਾਨੂੰ ਸੁਣਾ। ਨਾਰਦ ਕਹੇ ਅਵਤਾਰ ਪੈਗੰਬਰ ਗੁਰ ਤੱਕੋ ਦੀਨ ਦੁਨੀ ਦੀ ਕਰਨੀ, ਕਰਤਾ ਪੁਰਖ ਰਿਆ ਜਨਾਈ ਆ। ਤੇ ਨਾਰਦ ਕੀ ਕਹਿ ਰਿਹਾ ਹੈ, ਅਕਾਲ ਪੁਰਖ ਜਿਹੜਾ ਸਾਰਿਆਂ ਨੂੰ ਦੇਖ ਰਿਹਾ ਆ, ਇਸ ਕਰਕੇ ਸਾਰੇ ਆਪੋ ਆਪਣੀ ਕਰਨੀ ਨੂੰ, ਆਪਣੇ ਆਪਣੇ ਕੰਮ ਨੂੰ ਦੇਖੋ ਕਿ ਕੋਈ ਵੀ ਪਰਮੇਸ਼ਰ ਦੇ ਨਾਂ ਦੇ ਉੱਤੇ ਸੱਚ ਦੀ ਮਰਨੀ ਜਿਹੜਾ ਉਹ ਨਹੀਂ ਮਰ ਰਿਹਾ, ਕਿਉਂਕਿ ਪਰਮੇਸ਼ਰ ਦੀ ਬ੍ਰਹਮਤ ਤੇ ਅਸੀਂ ਨਹੀਂ ਚੱਲ ਰਹੇ।
ਦੋ ਜਹਾਨਾਂ ਤਰੇ ਕੋਈ ਨਾ ਤਰਨੀ, ਤਾਰਨ ਹਾਰਾ ਨਾ ਕੋਈ ਸਹਾਈ ਆ। ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੀ ਬ੍ਰਹਮਤ ਤੇ ਨਹੀਂ ਚੱਲਦੇ, ਉਸ ਦੇ ਨਾਲ ਨਹੀਂ ਚੱਲਦੇ, ਤੇ ਉਹ ਤਾਰਨ ਹਾਰੇ ਨੇ ਸਾਨੂੰ ਦੋ ਜਹਾਨਾਂ 'ਚ, ਇੱਥੇ ਵੀ ਤੇ ਉੱਥੇ, ਨਹੀਂ ਤਰਾਉਣਾ। ਅੰਤਮ ਫਲ ਕੱਚੇ ਵਾਲੀ ਰਹਿਣੀ ਨਹੀਂ ਜੜਨੀ, ਜੜ ਚੇਤਨ ਧਿਆਨ ਲਗਾਈ ਆ। ਇਸ ਕਰਕੇ ਸਾਰਿਆਂ ਨੂੰ ਆਪਣੀ ਜੜ ਚੇਤਨ ਵੱਲ ਧਿਆਨ ਦੇਣਾ ਪੈਣਾ ਆ ਕਿ ਆਪਾਂ ਕਿੱਥੇ ਸਟੈਂਡ ਕਰਦੇ ਹਾਂ, ਕਿ ਸਾਡਾ ਜੇ ਜੜ ਚੇਤਨ ਕੱਚਾ ਹੋਏਗਾ ਤੇ ਫਲ ਵੀ ਉਹਨੂੰ ਕੱਚਾ ਹੀ ਲੱਗੂਗਾ। ਝਗੜਾ ਮਿਟਣਾ ਵਰਨੀ ਬਰਨੀ ਪਾਰ ਬ੍ਰਹਮ ਪ੍ਰਭ ਆਪ ਮੁਕਾਈ ਆ। ਤੇ ਇਸ ਕਰਕੇ ਇਸ ਪਾਰ ਬ੍ਰਹਮ ਨੇ ਹੀ ਆ ਕੇ ਸਾਡਾ ਜਿਹੜਾ ਵਰਨਾ ਬਰਨਾ ਦਾ ਝਗੜਾ ਜਿਹੜਾ ਉਹ ਖਤਮ ਕਰਨਾ ਹੈ। ਸੱਚ ਦਵਾਰ ਏਕ ਓੰਕਾਰ ਲੱਗੇ ਤੱਕੋ ਕੋਈ ਨਾ ਚਰਨੀ, ਚਰਨੋਦਕ ਜਾਮ ਨਾ ਕੋਈ ਪਿਆਈ ਆ। ਕਿਉਂਕਿ ਪਰਮੇਸ਼ਰ ਤੋਂ ਬਿਨਾਂ, ਪਰਮੇਸ਼ਰ ਦੇ ਚਰਨਾਂ 'ਚ ਲੱਗਣ ਤੋਂ ਬਿਨਾਂ ਸਾਨੂੰ ਚਰਨੋਦਕ ਜਾਮ ਜਿਹੜਾ ਅੰਮ੍ਰਿਤ ਜਾਮ, ਉਹਦੇ ਪਿਆਰ ਦਾ ਜਾਮ, ਉਹ ਸਾਨੂੰ ਪੀਣ ਵਾਸਤੇ ਨਹੀਂ ਮਿਲੂਗਾ। ਨੇਤਰ ਖੁੱਲੇ ਕਿਸੇ ਨਾ ਹਰਨੀ ਫਰਨੀ, ਹਰ ਦਰਸ਼ਨ ਪੇਖਣ ਕੋਈ ਨਾ ਪਾਈ ਆ। ਤੇ ਉਸ ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਸਾਡਾ ਦਸਮ ਦਵਾਰੀ ਨਹੀਂ ਖੁੱਲਣੀ, ਅਸੀਂ ਉਸ ਪਰਮੇਸ਼ਰ ਦੇ ਨੂਰ ਨੂਰਾਨੀ ਦਰਸ਼ਨ ਨਹੀਂ ਪਾ ਸਕਾਂਗੇ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਨੇਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਖੇਲ ਖਿਲਾਏ ਉੱਪਰ ਧਰਨੀ ਧਵਲ ਧੁਰ ਦਾ ਰੰਗ ਰੰਗਾਈ ਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਹੈ, ਤੇ ਕਿਰਪਾ ਕਰਕੇ ਆਪਣਾ ਖੇਲ ਜਿਹੜਾ ਤੂੰ ਧਰਤੀ ਤੇ ਜਿਹੜਾ ਵੀ ਖਿਲਾ ਰਿਹਾ ਆ, ਉਹ ਪਰਮੇਸ਼ਰ ਸਾਨੂੰ ਸਾਡੀ ਬ੍ਰਹਮਤ ਜਿਹੜੀ ਆ ਉਹਦੇ ਤੇ ਚਾਨਣ ਪਾ ਕੇ ਸਾਨੂੰ ਸੋਝੀ ਦੇ ਤੇ ਅਸੀਂ ਤੇਰੀ ਬ੍ਰਹਮਤ ਤੇ ਚੱਲੀਏ, ਅਸੀਂ ਵਿਕਾਰਾਂ ਤੋਂ ਰਹਿਤ ਹੋਈਏ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਸਾਰੀ ਹਰ ਸੰਗਤ ਪਾਸੋਂ ਤੇ ਸ ਆਪਣੇ ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਮੰਗਦੀ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।